ਕਿਹੜੀਆਂ ਔਰਤਾਂ ਜ਼ਿਆਦਾ ਕਿਸਮਤ ਵਾਲੀਆਂ ਹੁੰਦੀਆਂ ਹਨ? ਜ਼ਰੂਰ ਸੁਣੋ। ਨੰਬਰ ਇੱਕ, ਜਿਹੜੀਆਂ ਔਰਤਾਂ ਦਾ ਮੂੰਹ ਨਾ ਤਾਂ ਜ਼ਿਆਦਾ ਲੰਮਾ ਹੋਵੇ ਤੇ ਨਾ ਹੀ ਜ਼ਿਆਦਾ ਛੋਟਾ ਹੋਵੇ, ਅਜਿਹੀਆਂ ਔਰਤਾਂ ਨੂੰ ਬਹੁਤ ਹੀ ਕਿਸਮਤ ਵਾਲੀਆਂ ਮੰਨਿਆ ਜਾਂਦਾ ਹੈ। ਇਹਨਾਂ ਦਾ ਭਾਗ ਬਹੁਤ ਜਲਦੀ ਖੁੱਲ੍ਹਦਾ ਹੈ। ਨੰਬਰ ਦੋ, ਜਿਹੜੀਆਂ ਕੁੜੀਆਂ ਦੀ ਸ਼ਕਲ ਤੇ ਸੁਭਾਅ ਆਪਣੀ ਮਾਂ ਵਰਗਾ ਹੁੰਦਾ ਹੈ, ਉਹ ਔਰਤਾਂ ਆਪਣੇ ਸਹੁਰੇ ਘਰ ਵਿੱਚ ਜਾ ਕੇ ਆਪਣੇ ਹੀ ਹੁਕਮ ਚਲਾਉਂਦੀਆਂ ਨੇ ਤੇ ਇਹਨਾਂ ਦੀ ਗੱਲ ਸੁਣਨ ਵੀ ਹਰ ਕੋਈ ਪਸੰਦ ਕਰਦਾ ਹੈ। ਨੰਬਰ ਤਿੰਨ, ਜਿਹੜੀਆਂ ਔਰਤਾਂ ਦੀ ਸ਼ਕਲ ਆਪਣੇ ਪਿਤਾ ਵਰਗੀ ਹੁੰਦੀ ਹੈ, ਉਹ ਔਰਤਾਂ ਕਿਸਮਤ ਵਾਲੀਆਂ ਤਾਂ ਹੁੰਦੀਆਂ ਹਨ, ਪਰ ਇਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਆਪਣੇ ਪਿਤਾ ਦੀ ਤਰ੍ਹਾਂ ਹੀ ਸੰਘਰਸ਼ ਕਰਨਾ ਪੈਂਦਾ ਹੈ। ਨੰਬਰ ਚਾਰ, ਜਿਹੜੀਆਂ ਔਰਤਾਂ ਦੇ ਪੈਰਾਂ ਦੀ ਲੰਬਾਈ ਹੱਦ ਤੋਂ ਜ਼ਿਆਦਾ ਲੰਮੀ ਹੋਵੇ, ਔਰਤਾਂ ਪੂਰੀ ਜ਼ਿੰਦਗੀ ਆਪਣੇ ਆਪ ਵਿੱਚ ਹੀ ਮਗਨ ਰਹਿ ਕੇ ਕੱਢ ਦਿੰਦੀਆਂ ਨੇ, ਇਹਨਾਂ ਨੂੰ ਕਿਸੇ ਤੱਕ ਕੋਈ ਮਤਲਬ ਨਹੀਂ ਹੁੰਦਾ। ਨੰਬਰ ਪੰਜ, ਜੇਕਰ ਔਰਤ ਦੇ ਨੱਕ ਦਾ ਆਕਾਰ ਛੋਟਾ ਹੋਵੇ ਤੇ ਉਹ ਹਰ ਸਮੇਂ ਕੰਮਾਂ ਵਿੱਚ ਲੱਗੀ ਰਹਿੰਦੀ ਹੈ, ਪਰ ਜੇਕਰ ਨੱਕ ਦਾ ਅਗਲਾ ਹਿੱਸਾ ਤਿੱਖਾ ਹੋਵੇ ਤਾਂ ਉਹ ਪੂਰੀ ਜ਼ਿੰਦਗੀ ਆਨੰਦ ਨਾਲ ਹੀ ਮਾਣਦੀ ਹੈ। ਨੰਬਰ ਛੇ, ਜੇਕਰ ਔਰਤਾਂ ਦੇ ਪਲਕਾਂ ਦੇ ਵਾਲ ਲੰਮੇ ਤੇ ਭਰੇ ਹੋਏ ਹੋਣ ਤਾਂ ਅਜਿਹੀਆਂ ਔਰਤਾਂ ਪੂਰੀ ਜ਼ਿੰਦਗੀ ਕਿਸੇ ਨਾ ਕਿਸੇ ਸਮੱਸਿਆ ਵਿੱਚ ਹੀ ਫਸੀਆਂ ਰਹਿੰਦੀਆਂ ਹਨ। ਨੰਬਰ ਸੱਤ, ਜਿਸ ਔਰਤ ਦੀ ਗਰਦਨ ਚਾਰ ਉਂਗਲ ਤੱਕ ਲੰਮੀ ਹੋਵੇ, ਉਸ ਨੂੰ ਕਿਸਮਤ ਵਾਲੀ ਮੰਨਿਆ ਜਾਂਦਾ ਹੈ, ਪਰ ਇਸ ਤੋਂ ਲੰਮੀ ਗਰਦਨ ਵਾਲੀ ਇਸਤਰੀ ਦੇ ਜੀਵਨ ਵਿੱਚ ਸਮੱਸਿਆਵਾਂ ਹੀ ਹੁੰਦੀਆਂ ਹਨ। ਨੰਬਰ ਅੱਠ, ਜਿਸ ਔਰਤ ਦੀ ਗਰਦਨ ਵਿੱਚ ਤਿੰਨ ਰੇਖਾਵਾਂ ਹੋਣ, ਅਜਿਹੀ ਔਰਤ ਦੇ ਪਤੀ ਦੀ ਜ਼ਿੰਦਗੀ ਵਿੱਚ ਖੁਸ਼ਹਾਲੀ ਆਉਣੀ ਸ਼ੁਰੂ ਹੋ ਜਾਂਦੀ ਹੈ ਤੇ ਇਹ ਸੁੱਖਾਂ ਭਰਿਆ ਜੀਵਨ ਬਤੀਤ ਕਰਦੇ ਹਨ। ਨੰਬਰ ਨੌ, ਜਿਹੜੀਆਂ ਔਰਤਾਂ ਦੀਆਂ ਅੱਖਾਂ ਮੋਟੀਆਂ ਹੁੰਦੀਆਂ ਨੇ, ਅਜਿਹੀਆਂ ਔਰਤਾਂ ਬਹੁਤ ਹੀ ਸੁੰਦਰ ਦਿਖਾਈ ਦਿੰਦੀਆਂ ਨੇ। ਇਹਨਾਂ ਨੂੰ ਅੱਖਾਂ ਵਿੱਚ ਕੱਜਲ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ ਤੇ ਨਾਲ ਹੀ ਇਹਨਾਂ ਉੱਪਰ ਸਾਦਗੀ ਹੀ ਜ਼ਿਆਦਾ ਫੱਬਦੀ ਹੈ। ਨੰਬਰ ਦਸ, ਜਿਹੜੀਆਂ ਔਰਤਾਂ ਦੇ ਸਰੀਰ ਦੇ ਅੰਗ ਕੋਮਲ ਤੇ ਨਰਮ-ਨਰਮ ਹੁੰਦੇ ਹਨ, ਇਹਨਾਂ ਨੂੰ ਪਤੀ ਦਾ ਪੂਰਾ ਸੁੱਖ ਮਿਲਦਾ ਹੈ, ਪਰ ਇਹ ਕੰਮ ਕਰਨਾ ਜ਼ਿਆਦਾ ਪਸੰਦ ਨਹੀਂ ਕਰਦੀਆਂ। ਨੰਬਰ ਗਿਆਰਾਂ, ਜੇਕਰ ਔਰਤ ਦੀ ਠੋਡੀ ਦੋ ਉਂਗਲ ਲੰਮੀ ਤੇ ਮਾਸਦਾਰ ਤੇ ਸੁੰਦਰ ਹੋਵੇ, ਨਾਲ ਹੀ ਜੇਕਰ ਠੋਡੀ ਦੇ ਖੱਬੇ ਪਾਸੇ ਤਿਲ ਵੀ ਹੋਵੇ ਤਾਂ ਇਹਨਾਂ ਔਰਤਾਂ ਨੂੰ ਬਹੁਤ ਹੀ ਖੁਸ਼ਕਿਸਮਤ ਮੰਨਿਆ ਜਾਂਦਾ ਹੈ। ਨੰਬਰ ਬਾਰਾਂ, ਜਿਹੜੀਆਂ ਔਰਤਾਂ ਦੇ ਸਰੀਰ ਦਾ ਰੰਗ ਦੁੱਧ ਵਰਗਾ ਚਿੱਟਾ ਹੁੰਦਾ ਹੈ, ਉਹਨਾਂ ਨੂੰ ਹਰ ਕੋਈ ਆਪਣੀ ਜ਼ਿੰਦਗੀ ਵਿੱਚ ਪਾਉਣਾ ਪਸੰਦ ਕਰਦਾ ਹੈ, ਪਰ ਕਈ ਕੇਸਾਂ ਵਿੱਚ ਅਜਿਹੀਆਂ ਔਰਤਾਂ ਪਤੀ ਦੀ ਸਫਲਤਾ ਦਾ ਹੀ ਕਾਰਨ ਬਣਦੀਆਂ ਹਨ। ਨੰਬਰ ਤੇਰਾਂ, ਜਿਹੜੀਆਂ ਔਰਤਾਂ ਦਾ ਚਿਹਰੇ ਦਾ ਰੰਗ ਕਣਕ ਵੰਨਾ ਹੋਵੇ, ਇਹਨਾਂ ਨੂੰ ਲੋਕ ਪਸੰਦ ਤਾਂ ਘੱਟ ਕਰਦੇ ਹਨ, ਪਰ ਜਿਸ ਦੀ ਜ਼ਿੰਦਗੀ ਵਿੱਚ ਇਹ ਔਰਤ ਆ ਜਾਂਦੀ ਹੈ, ਉਸ ਦੀ ਜ਼ਿੰਦਗੀ ਨੂੰ ਇਹ ਸਵਰਗ ਬਣਾ ਕੇ ਰੱਖ ਦਿੰਦੀ ਹੈ। ਨੰਬਰ ਚੌਦਾਂ, ਜਿਹੜੀਆਂ ਔਰਤਾਂ ਦੇ ਹੱਥਾਂ ਪੈਰਾਂ ਦੀਆਂ ਉਂਗਲਾਂ ਲੰਮੀਆਂ ਹੁੰਦੀਆਂ ਨੇ, ਇਹਨਾਂ ਨੂੰ ਬਹੁਤ ਹੀ ਕਿਸਮਤ ਵਾਲੀਆਂ ਮੰਨਿਆ ਜਾਂਦਾ ਹੈ। ਜਿਸ ਘਰ ਵਿੱਚ ਵਿਆਹ ਕੇ ਜਾਂਦੀਆਂ ਹਨ, ਉੱਥੇ ਰਾਜ ਕਰਦੀਆਂ ਹਨ। ਨੰਬਰ ਪੰਦਰਾਂ, ਜਿਹੜੀਆਂ ਔਰਤਾਂ ਦੀ ਗਰਦਨ ਗੋਲ-ਮੋਲ ਹੁੰਦੀ ਹੈ ਤੇ ਕੋਈ ਵੀ ਸਰੀਰ ਦੀ ਨਾੜ ਦਿਖਾਈ ਨਹੀਂ ਦਿੰਦੀ, ਅਜਿਹੀਆਂ ਔਰਤਾਂ ਰੱਬੀ ਗੁਣੇ ਗੁਣਾਂ ਨਾਲ ਭਰਪੂਰ ਹੁੰਦੀਆਂ ਹਨ। ਨੰਬਰ ਸੋਲਾਂ, ਜਿਸ ਔਰਤ ਦੇ ਬੁੱਲ੍ਹ ਗੁਲਾਬੀ ਤੇ ਨਰਮ-ਨਰਮ ਹੁੰਦੇ ਨੇ, ਅਜਿਹੀ ਔਰਤ ਆਪਣੇ ਪਤੀ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਲੈ ਕੇ ਆਉਂਦੀ ਹੈ। ਨੰਬਰ ਸਤਾਰਾਂ, ਜਿਹੜੀਆਂ ਔਰਤਾਂ ਦੇ ਦੰਦ ਦੁੱਧ ਵਰਗੇ ਚਿੱਟੇ ਤੇ ਚਮਕਦਾਰ ਹੁੰਦੇ ਨੇ ਤੇ ਸਿੱਧੇ ਹੁੰਦੇ ਹਨ, ਇਹਨਾਂ ਔਰਤਾਂ ਨੂੰ ਕਦੇ ਵੀ ਆਪਣੀ ਜ਼ਿੰਦਗੀ ਵਿੱਚ ਕਿਸੇ ਵੀ ਚੀਜ਼ ਦੀ ਘਾਟ ਨਹੀਂ ਰਹਿੰਦੀ। ਅਜਿਹੀਆਂ ਔਰਤਾਂ ਨੂੰ ਬਿਨਾਂ ਮੰਗੇ ਹੀ ਸਾਰਾ ਕੁਝ ਮਿਲ ਜਾਂਦਾ ਹੈ। ਨੰਬਰ ਅਠਾਰਾਂ, ਜਿਹੜੀਆਂ ਔਰਤਾਂ ਦੀ ਧੁੰਨੀ ਦਾ ਆਕਾਰ ਵੱਡਾ ਹੁੰਦਾ ਤੇ ਨਾਲ ਹੀ ਧੁੰਨੀ ਡੂੰਘੀ ਹੁੰਦੀ ਹੈ, ਅਜਿਹੀਆਂ ਔਰਤਾਂ ਬਹੁਤ ਹੀ ਭਾਗਾਂ ਵਾਲੀਆਂ ਹੁੰਦੀਆਂ ਹਨ। ਨੰਬਰ ਉੱਨੀ, ਜੇਕਰ ਕਿਸੇ ਔਰਤ ਦੇ ਪੈਰਾਂ ਦੀਆਂ ਅੱਡੀਆਂ ਫਟੀਆਂ ਹੀ ਰਹਿੰਦੀਆਂ ਹਨ, ਅਜਿਹੀ ਔਰਤ ਨੂੰ ਦੁੱਖਾਂ ਤਕਲੀਫਾਂ ਦਾ ਹੱਦ ਤੋਂ ਜ਼ਿਆਦਾ ਸਾਹਮਣਾ ਕਰਨਾ ਪੈਂਦਾ ਹੈ। ਨੰਬਰ ਵੀਹ, ਜਿਹੜੀਆਂ ਔਰਤਾਂ ਸਾਰਾ ਦਿਨ ਆਪਣੇ ਘਰ ਦੇ ਕੰਮਾਂ ਵਿੱਚ ਹੀ ਲੱਗੀਆਂ ਰਹਿੰਦੀਆਂ ਨੇ ਤੇ ਵਿਹਲੀਆਂ ਨਹੀਂ ਬਹਿੰਦੀਆਂ, ਇਹਨਾਂ ਔਰਤਾਂ ਨੂੰ ਹੀ ਸਭ ਤੋਂ ਜ਼ਿਆਦਾ ਦੂਜਿਆਂ ਦੀਆਂ ਗੱਲਾਂ ਬਾਤਾਂ ਸੁਣਨ ਨੂੰ ਮਿਲਦੀਆਂ ਹਨ।
ਨੰਬਰ ਇੱਕੀ, ਜਿਹੜੀਆਂ ਔਰਤਾਂ ਹਮੇਸ਼ਾ ਦੂਜਿਆਂ ਦਾ ਭਲਾ ਕਰਨਗੀਆਂ ਤੇ ਆਪਣੇ ਬਾਰੇ ਕਦੇ ਵੀ ਕੁਝ ਨਹੀਂ ਸੋਚਦੀਆਂ ਹਨ, ਇਹਨਾਂ ਔਰਤਾਂ ਨੂੰ ਸਭ ਤੋਂ ਜ਼ਿਆਦਾ ਬੁਰਾ ਬਣਾ ਦਿੱਤਾ ਜਾਂਦਾ ਹੈ, ਪਰ ਇਹ ਫੇਰ ਵੀ ਭਲਾਈ ਕਰਨੀ ਨਹੀਂ ਛੱਡਦੀਆਂ, ਪਰ ਪਰਮਾਤਮਾ ਇਹਨਾਂ ਦਾ ਸਾਥ ਜ਼ਰੂਰ ਦਿੰਦਾ ਹੈ। ਨੰਬਰ ਬਾਈ, ਜਿਹੜੀਆਂ ਔਰਤਾਂ ਦਾ ਕੱਦ ਛੋਟਾ ਹੁੰਦਾ ਹੈ, ਜਲਦੀ ਨਾਲ ਬੁੱਢੀਆਂ ਨਹੀਂ ਹੁੰਦੀਆਂ ਤੇ ਨਾਲ ਹੀ ਇਹਨਾਂ ਦੀ ਉਮਰ ਬਹੁਤ ਘੱਟ ਨਜ਼ਰ ਆਉਂਦੀ ਹੈ। ਨੰਬਰ ਤੇਈ, ਜਿਹੜੀਆਂ ਔਰਤਾਂ ਦਾ ਪੇਟ ਜ਼ਿਆਦਾ ਬਾਹਰ ਜਾਂ ਫਿਰ ਘੜੇ ਦੀ ਤਰ੍ਹਾਂ ਹੁੰਦਾ ਹੈ, ਇਹ ਔਰਤਾਂ ਆਪਣੇ ਪਤੀ ਲਈ ਕਿਸਮਤ ਵਾਲੀਆਂ ਹੁੰਦੀਆਂ ਨੇ, ਇਹਨਾਂ ਦਾ ਪੂਰਾ ਮਾਨ ਸਨਮਾਨ ਹੁੰਦਾ ਹੈ। ਨੰਬਰ ਚੌਵੀ, ਜਿਹੜੀ ਔਰਤ ਦੇ ਦੰਦ ਹਲਕਾ ਹੱਸਣ ਤੋਂ ਦਿਖਾਈ ਦੇਣ, ਉਹ ਆਪਣੇ ਪਤੀ ਲਈ ਚੰਗੀ ਕਿਸਮਤ ਲੈ ਕੇ ਆਉਂਦੀ ਹੈ। ਨੰਬਰ ਪੱਚੀ, ਜਿਹੜੀਆਂ ਔਰਤਾਂ ਦੀ ਜੀਭ ਲਾਲ ਰੰਗ ਤੇ ਪਤਲੀ ਹੋਵੇ, ਅਜਿਹੀ ਔਰਤ ਨੂੰ ਪੂਰੀ ਜ਼ਿੰਦਗੀ ਬਹੁਤ ਸਾਰੇ ਸੁੱਖ ਸਹੂਲਤਾਂ ਮਿਲ ਮਿਲਦੀਆਂ ਹਨ, ਇਹ ਆਪਣੀ ਜ਼ਿੰਦਗੀ ਐਸ਼ ਨਾਲ ਗੁਜ਼ਾਰਦੀ ਹੈ। ਨੰਬਰ ਛੱਬੀ, ਜਿਸ ਔਰਤ ਦੇ ਖੱਬੇ ਹੱਥ ਦੀ ਹਥੇਲੀ ਦੇ ਵਿਚਕਾਰ ਤਿਲ ਹੋਵੇ, ਅਜਿਹੀ ਔਰਤ ਬਹੁਤ ਹੀ ਕਿਸਮਤ ਵਾਲੀ ਹੁੰਦੀ ਹੈ ਤੇ ਨਾਲ ਹੀ ਇਸ ਨੂੰ ਪਤੀ ਦਾ ਹਰ ਸੁੱਖ ਮਿਲਦਾ ਹੈ। ਨੰਬਰ ਸਤਾਈ, ਜਿਹੜੀ ਔਰਤ ਦੀ ਅੱਡੀ ਉੱਪਰ ਇੱਕ ਉਂਗਲ ਜਿੰਨੀ ਲੰਮੀ ਰੇਖਾ ਹੁੰਦੀ ਹੈ, ਅਜਿਹੀ ਔਰਤ ਨੂੰ ਪਤੀ ਦਾ ਸੁੱਖ ਚੰਗਾ ਮਿਲਦਾ ਹੈ ਤੇ ਉਹ ਉਸ ਲਈ ਕਿਸਮਤ ਵਾਲਾ ਹੁੰਦਾ ਹੈ। ਨੰਬਰ ਅਠਾਈ, ਜਿਸ ਔਰਤ ਦੇ ਹੱਥ ਪੈਰ ਫਟੇ ਹੋਏ, ਰੁੱਖੇ ਸੁੱਖੇ ਹੋਣ, ਅਜਿਹੀ ਇਸਤਰੀ ਨੂੰ ਅਸ਼ੁਭ ਮੰਨਿਆ ਜਾਂਦਾ ਹੈ। ਇਸ ਔਰਤ ਦੀ ਜ਼ਿੰਦਗੀ ਵਿੱਚ ਅਨੇਕਾਂ ਹੀ ਕਸ਼ਟ ਹੁੰਦੇ ਹਨ। ਨੰਬਰ ਉਨੱਤੀ, ਜਿਹੜੀ ਇਸਤਰੀ ਦੀ ਗੱਲ੍ਹ ਉੱਤੇ ਤਿਲ ਹੁੰਦਾ ਹੈ, ਅਜਿਹੀ ਇਸਤਰੀ ਦੇ ਮਨ ਵਿੱਚ ਪਿਆਰ ਲਈ ਬਹੁਤ ਹੀ ਇੱਛਾ ਹੁੰਦੀ ਹੈ। ਨੰਬਰ ਤੀਹ, ਜਿਸ ਇਸਤਰੀ ਦੇ ਹੱਥ ਲੰਮੇ ਹੁੰਦੇ ਨੇ, ਇਹ ਬਹੁਤ ਹੀ ਚੰਗੀ ਕਿਸਮਤ ਲਿਖਾ ਕੇ ਲੈ ਕੇ ਆਈ ਹੁੰਦੀ ਹੈ। ਇਹ ਜਿਸ ਘਰ ਵਿੱਚ ਵੀ ਜਾਂਦੀ ਹੈ, ਉਸ ਘਰ ਵਿੱਚ ਹਮੇਸ਼ਾ ਖੁਸ਼ਹਾਲੀ ਵਾਲਾ ਹੀ ਮਾਹੌਲ ਰਹਿੰਦਾ ਹੈ। ਨੰਬਰ ਇਕੱਤੀ, ਜਿਹੜੀਆਂ ਇਸਤਰੀਆਂ ਦੀ ਹਥੇਲੀ ਉੱਪਰ ਕੋਈ ਪਸ਼ੂ ਪੰਛੀ ਜਾਂ ਫਿਰ ਕੋਈ ਵੀ ਚਿੱਤਰ ਬਣਦਾ ਦਿਖਾਈ ਦੇਵੇ ਤਾਂ ਅਜਿਹੀ ਔਰਤ ਦੂਜੇ ਦੇ ਦੁੱਖਾਂ ਦਾ ਕਾਰਨ ਬਣਦੀਆਂ ਹਨ। ਨੰਬਰ ਬੱਤੀ, ਜਿਹੜੀਆਂ ਇਸਤਰੀਆਂ ਦੇ ਵਾਲ ਲੰਮੇ ਅਤੇ ਭਾਰੀ ਹੁੰਦੇ ਹਨ, ਇਹ ਬਹੁਤ ਹੀ ਭਾਗੀਸ਼ਾਲੀ ਹੁੰਦੀਆਂ ਹਨ। ਇਹਨਾਂ ਨੂੰ ਜ਼ਿੰਦਗੀ ਵਿੱਚ ਹਰ ਸੁੱਖ ਮਿਲਦਾ ਹੈ ਤੇ ਪਤੀ ਕੋਲ ਪੂਰਾ ਪਿਆਰ ਤੇ ਸਤਿਕਾਰ ਮਿਲਦਾ ਹੈ। ਨੰਬਰ ਤੇਤੀ, ਜਿਹੜੀਆਂ ਔਰਤਾਂ ਦੇ ਉੱਪਰਲੇ ਦੰਦਾਂ ਵਿੱਚ ਗੈਪ ਹੁੰਦਾ ਹੈ, ਅਜਿਹੀ ਇਸਤਰੀ ਬਹੁਤ ਹੀ ਕਿਸਮਤ ਵਾਲੀ ਹੁੰਦੀ ਹੈ। ਉਹ ਆਪਣੇ ਪਤੀ ਦੇ ਨਾਲ ਨਾਲ ਉਸਦੇ ਪਰਿਵਾਰ ਦਾ ਵੀ ਪੂਰਾ ਧਿਆਨ ਰੱਖਦੀ ਹੈ। ਨੰਬਰ ਚੌਂਤੀ, ਜਿਹੜੀਆਂ ਔਰਤਾਂ ਹਮੇਸ਼ਾ ਹੱਸਦੀਆਂ ਹੀ ਰਹਿੰਦੀਆਂ ਹਨ, ਇਹਨਾਂ ਦੀ ਜ਼ਿੰਦਗੀ ਦੁੱਖਾਂ ਨਾਲ ਭਰੀ ਪਈ ਹੁੰਦੀ ਹੈ, ਪਰ ਇਹ ਕਿਸੇ ਨਾਲ ਵੀ ਆਪਣਾ ਦੁੱਖ ਨਹੀਂ ਵੰਡ ਸਕਦੀਆਂ ਹਨ। ਨੰਬਰ ਪੈਂਤੀ, ਜਿਹੜੀਆਂ ਔਰਤਾਂ ਜ਼ਿਆਦਾ ਰੋਂਦੀਆਂ ਨੇ, ਦਿਲ ਦੀ ਸੱਚੀਆਂ ਹੁੰਦੀਆਂ ਹਨ, ਪਰ ਦੇਖਣ ਵਾਲੇ ਇਹਨਾਂ ਨੂੰ ਹਮੇਸ਼ਾ ਡਰਾਮੇਬਾਜ਼ ਹੀ ਕਹਿੰਦੇ ਹਨ। ਨੰਬਰ ਛੱਤੀ, ਜਿਹੜੀ ਇਸਤਰੀ ਦਾ ਮੱਥਾ ਜ਼ਿਆਦਾ ਲੰਮਾ ਹੁੰਦਾ ਹੈ, ਉਹ ਇਸਤਰੀ ਆਪਣੇ ਦੇਵਰ ਲਈ ਅਸ਼ੁਭ ਮੰਨੀ ਜਾਂਦੀ ਹੈ। ਨੰਬਰ ਸੈਂਤੀ, ਜੇਕਰ ਕੋਈ ਵੀ ਇਸਤਰੀ ਪੈਰਾਂ ਨਾਲ ਤੁਰਦੀ ਹੋਈ ਧੂੜ ਮਿੱਟੀ ਨੂੰ ਉਠਾਵੇ ਤਾਂ ਇਸ ਇਸਤਰੀ ਨੂੰ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਇਹ ਆਪਣੇ ਘਰ ਦੇ ਵਿਨਾਸ਼ ਹੋਣ ਦਾ ਮੁੱਖ ਕਾਰਨ ਬਣਦੀ ਹੈ। ਨੰਬਰ ਅਠੱਤੀ, ਜਿਹੜੀ ਇਸਤਰੀ ਪਤਲੀ ਤੇ ਕੱਦ ਵਿੱਚ ਛੋਟੀ ਹੋਵੇ, ਵੱਡੇ ਉਮਰ ਹੋਣ ਤੱਕ ਵੀ ਬੁੱਢੀ ਨਜ਼ਰ ਨਹੀਂ ਆਉਂਦੀ ਤੇ ਨਾਲ ਹੀ ਇਹ ਹਰ ਕੰਮ ਨੂੰ ਆਪਣੇ ਬੁਢਾਪੇ ਤੱਕ ਵੀ ਭੱਜ ਨੱਠ ਕੇ ਕਰਦੀ ਹੈ ਤੇ ਸਰੀਰ ਹਮੇਸ਼ਾ ਤੰਦਰੁਸਤ ਰਹਿੰਦਾ ਹੈ। ਨੰਬਰ ਉਨਤਾਲੀ, ਜੇਕਰ ਕਿਸੇ ਇਸਤਰੀ ਦੇ ਕੰਨਾਂ ਉੱਪਰ ਜ਼ਿਆਦਾ ਵਾਲ ਹੋਣ, ਉਹ ਇਸਤਰੀ ਆਪਣੇ ਘਰ ਵਿੱਚ ਕਲੇਸ਼ ਦਾ ਮੁੱਖ ਕਾਰਨ ਬਣਦੀ ਹੈ।
ਨੰਬਰ ਚਾਲੀ, ਜਿਹੜੀਆਂ ਔਰਤਾਂ ਸੋਹਣੀਆਂ ਤੇ ਗੋਲ-ਮਟੋਲ ਹੁੰਦੀਆਂ ਹਨ, ਉਹਨਾਂ ਨੂੰ ਪੇਕਿਆਂ ਤੇ ਸਹੁਰਿਆਂ ਦਾ ਪੂਰਾ ਪਿਆਰ ਮਿਲਦਾ ਹੈ ਤੇ ਆਪਣੇ ਪਤੀ ਦੀ ਰਾਣੀ ਬਣ ਕੇ ਰਹਿੰਦੀਆਂ ਹਨ। ਨੰਬਰ ਇਕਤਾਲੀ, ਜਿਹੜੀਆਂ ਔਰਤਾਂ ਦਾ ਨਾਮ ਬੀ ਅੱਖਰ ਤੋਂ ਸ਼ੁਰੂ ਹੋਵੇ, ਔਰਤ ਹਮੇਸ਼ਾ ਆਪਣੀ ਕੀਤੀ ਹੋਈ ਕਮਾਈ ਦਾ ਖਾਣਾ ਪਸੰਦ ਕਰਦੀ ਹੈ। ਜੇਕਰ ਉਸ ਨੂੰ ਕੋਈ ਗੱਲ ਕਹਿ ਦੇਵੇ ਤਾਂ ਉਸ ਦੇ ਦਿਲ ਉੱਪਰ ਬਹੁਤ ਗਹਿਰਾ ਅਸਰ ਕਰਦੀ ਹੈ। ਨੰਬਰ ਬਿਆਲੀ, ਜੇਕਰ ਕੋਈ ਔਰਤ ਰੋਜ਼ਾਨਾ ਆਪਣੇ ਘਰ ਦੇ ਮੁੱਖ ਦਰਵਾਜ਼ੇ ਤੇ ਉੱਠਣ ਸਾਰ ਪਾਣੀ ਪਾਵੇ ਤੇ ਇਸ਼ਨਾਨ ਕਰਕੇ ਖਾਣਾ ਤਿਆਰ ਕਰੇ ਤੇ ਜਲਦੀ ਨਾ ਉੱਠੇ, ਉਸ ਔਰਤ ਦੇ ਘਰ ਵਿੱਚ ਹਮੇਸ਼ਾ ਬਰਕਤ ਰਹਿੰਦੀ ਹੈ ਤੇ ਪਤੀ ਦੀ ਜੇਬ ਕਦੇ ਵੀ ਖਾਲੀ ਨਹੀਂ ਹੁੰਦੀ। ਨੰਬਰ ਤਰਤਾਲੀ, ਜਿਹੜੀਆਂ ਔਰਤਾਂ ਭੱਜ ਨੱਠ ਕੇ ਸਾਰੇ ਕੰਮ ਜਲਦੀ ਨਾਲ ਖਤਮ ਕਰ ਦੇਣ, ਇਹਨਾਂ ਔਰਤਾਂ ਦੀ ਜ਼ਿੰਦਗੀ ਵਿੱਚ ਜਿਹੜਾ ਮੁੰਡਾ ਆਉਂਦਾ ਹੈ, ਉਹ ਬਹੁਤ ਹੀ ਕਿਸਮਤ ਵਾਲਾ ਹੁੰਦਾ ਹੈ। ਉਹ ਆਪਣੀ ਪਤਨੀ ਦੇ ਸਿਰ ਉੱਪਰ ਰਾਜ ਕਰਦਾ ਹੈ। ਨੰਬਰ ਚੁਤਾਲੀ, ਜੇਕਰ ਕਿਸੇ ਪਤਨੀ ਦਾ ਸੁਭਾਅ ਆਪਣੇ ਪਤੀ ਨਾਲ ਮਿਲ ਜਾਵੇ ਤਾਂ ਦੋਨਾਂ ਦੋਨੋਂ ਮਿਲ ਕੇ ਆਪਣੇ ਘਰ ਨੂੰ ਸਵਰਗ ਬਣਾ ਦਿੰਦੇ ਹਨ। ਜੇਕਰ ਨਾ ਮਿਲੇ ਤਾਂ ਨਰਕ ਬਣਦੇ ਵੀ ਜ਼ਿਆਦਾ ਸਮਾਂ ਨਹੀਂ ਲੱਗਦਾ। ਨੰਬਰ ਪੰਤਾਲੀ, ਜਿਹੜੀਆਂ ਇਸਤਰੀਆਂ ਦੇ ਦੰਦ ਜ਼ਿਆਦਾ ਲੰਮੇ ਹੁੰਦੇ ਹਨ, ਉਹਨਾਂ ਨੂੰ ਕਦੇ ਵੀ ਧਨ ਸੰਬੰਧੀ ਕਿਸੇ ਵੀ ਸਮੱਸਿਆ ਦਾ ਪੂਰੀ ਜ਼ਿੰਦਗੀ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ ਛਿਆਲੀ, ਜਿਹੜੀਆਂ ਕੁੜੀਆਂ ਦਾ ਸੁਭਾਅ ਬਿਲਕੁਲ ਆਪਣੇ ਪਿਤਾ ਦੀ ਤਰ੍ਹਾਂ ਹੁੰਦਾ ਹੈ, ਉਹ ਕੁੜੀਆਂ ਬਹੁਤ ਹੀ ਕਿਸਮਤ ਵਾਲੀਆਂ ਹੁੰਦੀਆਂ ਨੇ। ਇਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਮਿਹਨਤ ਕਰਨ ਤੋਂ ਬਾਅਦ ਪੂਰੀ ਜ਼ਿੰਦਗੀ ਲਈ ਸੁੱਖ ਮਿਲਦਾ ਹੈ। ਨੰਬਰ ਸੰਤਾਲੀ, ਜਿਹੜੀਆਂ ਔਰਤਾਂ ਦੇ ਪੈਰ ਦਾ ਅੰਗੂਠਾ ਗੋਲ ਤੇ ਉੱਪਰ ਨੂੰ ਉੱਠਿਆ ਹੋਇਆ ਹੋਵੇ, ਉਹ ਆਪਣੇ ਪਰਿਵਾਰ ਲਈ ਬਹੁਤ ਹੀ ਕਿਸਮਤ ਵਾਲੀਆਂ ਹੁੰਦੀਆਂ ਹਨ। ਨੰਬਰ ਅਠਤਾਲੀ, ਜਿਹੜੀਆਂ ਇਸਤਰੀਆਂ ਜ਼ਿਆਦਾ ਗੱਲਾਂ ਕਰਨੀਆਂ ਪਸੰਦ ਕਰਦੀਆਂ ਨੇ ਹਨ, ਉਹਨਾਂ ਦਾ ਕੰਮ ਕਰਨ ਨੂੰ ਬਿਲਕੁਲ ਵੀ ਮਨ ਨਹੀਂ ਕਰਦਾ। ਉਹ ਹਮੇਸ਼ਾ ਆਪਣੇ ਧਿਆਨ ਨੂੰ ਦੂਜਿਆਂ ਦੀਆਂ ਗੱਲਾਂ ਸੁਣਨ ਵਿੱਚ ਹੀ ਰੱਖਦੀਆਂ ਹਨ। ਨੰਬਰ ਉਣੰਜਾ, ਜਿਸ ਔਰਤ ਦੇ ਮੱਥੇ ਦੇ ਅੱਧ ਵਿੱਚ ਤਿਲ ਹੁੰਦਾ ਹੈ, ਉਸ ਇਸਤਰੀ ਦਾ ਵਿਆਹ ਹਮੇਸ਼ਾ ਬਹੁਤ ਹੀ ਪੈਸੇ ਵਾਲੇ ਵਿਅਕਤੀ ਨਾਲ ਹੁੰਦਾ ਹੈ ਤੇ ਉਹ ਪੂਰੀ ਜ਼ਿੰਦਗੀ ਐਸ਼ੋ ਆਰਾਮ ਵਾਲੀ ਜ਼ਿੰਦਗੀ ਬਤੀਤ ਕਰਦੀ ਹੈ। ਨੰਬਰ ਪੰਜਾਹ, ਜਿਹੜੀਆਂ ਕੁੜੀਆਂ ਦੀ ਰਾਸ਼ੀ ਮੇਖ ਹੁੰਦੀ ਹੈ, ਵਿਆਹ ਤੋਂ ਬਾਅਦ ਐਸ਼ੋ ਆਰਾਮ ਵਾਲੀ ਜ਼ਿੰਦਗੀ ਬਤੀਤ ਕਰਦੀਆਂ ਹਨ ਤੇ ਪਤੀ ਦਾ ਪੂਰਾ ਸੁੱਖ ਮਿਲਦਾ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।